ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਵਾਈਟ ਹਾਊਸ ਨੇ ਕਿਹਾ, ਚੀਨ, ਮੈਕਸੀਕੋ ਤੇ ਕੈਨੇਡਾ ਤੇ ਟੈਰਿਫ ਇੱਕ ਫਰਵਰੀ ਨੂੰ ਐਲਾਨੇ ਜਾਣਗੇ, ਇੱਕ ਮਾਰਚ ਨੂੰ ਅਮਰੀਕੀ ਟੈਰਿਫ ਹੋਣਗੇ ਲਾਗੂ। ਲੋਅਰ ਮੇਨਲੈਂਡ ਦੇ ਵਿੱਚ ਦਸ ਤੋਂ ਵੀਹ ਸੈਂਟੀਮੀਟਰ ਤੱਕ ਹੋਵੇਗੀ ਬਰਫ਼ਬਾਰੀ। ਸ਼ਨੀਵਾਰ ਰਾਤ ਤੋਂ ਐਤਵਾਰ ਤੱਕ ਬਰਫ਼ਬਾਰੀ ਲਗਾਤਾਰ ਪੈਣ ਦੇ ਆਸਾਰ। ਮਾਰਕ ਕਾਰਨੀ ਨੇ ਕਾਰਬਨ ਕੀਮਤਾਂ ਨੂੰ ਖਤਮ ਕਰਨ ਦੀ ਖਾਧੀ ਸਹੁੰ, ਗ੍ਰੀਨ ਇਨਸੈਂਟਿਵ ਯੋਜਨਾ ਵੱਲ ਸ਼ਿਫਟ ਕਰਨ ਦਾ ਐਲਾਨ। ਖਬਰਾਂ ਵਿਸਥਾਰ ਦੇ ਨਾਲ। ਇਸ ਵੇਲੇ ਦੀ ਵੱਡੀ ਖਬਰ ਬਣੀ ਹੋਈ ਹੈ ਕਿ ਟੈਰਿਫ ਇੱਕ ਫਰਵਰੀ ਤੋਂ ਲਾਗੂ ਹੋਣਗੇ ਜਾਂ ਫਿਰ ਮਾਰਚ ਤੋਂ। ਫਿਲਹਾਲ ਵਾਈਟ ਹਾਊਸ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਇੱਕ ਫਰਵਰੀ ਨੂੰ ਐਲਾਨ ਕੀਤੇ ਜਾਣਗੇ ਕਿ ਟੈਰਿਫ ਲੱਗੇਗਾ, ਪਰ ਇਹਦੀ ਜਿਹੜੀ ਪੂਰੀ ਯੋਜਨਾ ਹੈ ਉਹ ਇੱਕ ਮਾਰਚ ਤੱਕ ਲਾਗੂ ਕਰ ਦਿੱਤੀ ਜਾਏਗੀ। ਹੁਣ ਇਹ ਗੱਲ ਹੋ ਰਹੀ ਹੈ ਤੇ ਆਫੀਸ਼ੀਅਲਸ ਵੱਲੋਂ ਵੀ ਇਸ ਗੱਲ ਦੇ ਉੱਤੇ ਚਾਨਣਾ ਪਾਇਆ ਜਾ ਰਿਹਾ ਹੈ ਕਿ ਆਫੀਸ਼ੀਅਲਸ ਰਿਪੋਰਟ ਦੇ ਮੁਤਾਬਕ ਇੱਕ ਮਾਰਚ ਨੂੰ ਜਿਹੜਾ ਉਹ ਇੰਪਲੀਮੈਂਟ ਹੋਏਗਾ ਤੇ ਇਹਦਾ ਐਲਾਨ ਕੱਲ ਹੋ ਸਕਦਾ ਹੈ। ਆਰਟੀਫੀਸ਼ੀਅਲ ਦੀ ਰਿਪੋਰਟ ਦੇ ਮੁਤਾਬਕ ਹੀ ਉਹਨਾਂ ਦਾ ਧਿਆਨ ਵੀ ਟਰੰਪ ਦੇ ਬਿਆਨ ਦੇ ਉੱਤੇ ਹੀ ਟਿਕਿਆ ਹੋਇਆ ਹੈ ਕਿ ਟੈਰਿਫ ਕੈਨੇਡਾ ਲਈ ਲਿਆਵੇਗਾ ਜਾਂ ਨਹੀਂ। ਦੱਸ ਦਈਏ ਕਿ ਟਰੰਪ ਨੇ ਅਮਰੀਕਾ ਦੀਆਂ ਸਰਹੱਦਾਂ ਦੇ ਪਾਰ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੇ ਪ੍ਰਵਾਹ ਨੂੰ ਰੋਕਣ ਦੇ ਵਿੱਚ ਅਸਫਲਤਾ ਦੇ ਬਾਰੇ ਦੇ ਵਿੱਚ ਟੈਰਿਫ ਦੀ ਧਮਕੀ ਦਿੱਤੀ ਹੈ। ਡੋਨਲਡ ਟਰੰਪ ਦੇ ਪ੍ਰਸ਼ਾਸਨ ਨੇ ਇੱਕ ਰਿਪੋਰਟ ਦਾ ਜ਼ੋਰਦਾਰ ਖੰਡਨ ਕੀਤਾ ਹੈ ਕਿ ਯੂਐਸ ਦੁਆਰਾ ਲਗਾਏ ਗਏ ਟੈਰਿਫ ਮਾਰਚ ਦੇ ਵਿੱਚ ਸ਼ੁਰੂ ਹੋਣਗੇ। ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਕਿ ਰਾਸ਼ਟਰਪਤੀ ਨੇ ਇੱਕ ਫਰਵਰੀ ਤੋਂ ਸ਼ੁਰੂ ਹੋਣ ਵਾਲੇ ਕਦਮ ਨਾਲ ਅੱਗੇ ਵਧਣ ਦਾ ਫੈਸਲਾ ਕੀਤਾ ਹੈ। ਵਾਈਟ ਹਾਊਸ ਦੇ ਸਕੱਤਰ ਕੈਰੋਲਿਨ ਨੇ ਐਲਾਨ ਕੀਤਾ ਕਿ ਸ਼ਨੀਵਾਰ ਤੱਕ ਅਮਰੀਕਾ ਕੈਨੇਡਾ ਤੇ ਮੈਕਸੀਕੋ ਤੇ ਪੱਚੀ ਫੀਸਦੀ ਟੈਰਿਫ ਤੇ ਚੀਨ ਤੇ ਦਸ ਫੀਸਦੀ ਟੈਰਿਫ ਲਗਾਏਗਾ। ਸ਼ੁੱਕਰਵਾਰ ਨੂੰ ਟੈਰਿਫ ਸਥਿਤੀ ਇੱਕ ਫਲੂਡ ਦੀ ਤਰ੍ਹਾਂ ਹੀ ਰਹੀ। ਜਦੋਂ ਤੱਕ ਡੋਨਲਡ ਟਰੰਪ ਜਨਤਕ ਤੌਰ ਤੇ ਐਲਾਨ ਨਹੀਂ ਕਰਦੇ, ਉਦੋਂ ਤੱਕ ਕੋਈ ਆਖਰੀ ਫੈਸਲਾ ਨਹੀਂ ਹੋ ਸਕਦਾ। ਸੂਤਰਾਂ ਦੇ ਮੁਤਾਬਕ ਅੰਤਮ ਟੈਰਿਫ ਦਰ ਬਾਰੇ ਕੋਈ ਵੇਰਵੇ ਨਹੀਂ ਹੈ ਤੇ ਉਹ ਸ਼ਨੀਵਾਰ ਨੂੰ ਦੋਵਾਂ ਦੇਸ਼ਾਂ ਤੋਂ ਆਯਾਤ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦੀ ਯੋਜਨਾ ਬਣਾ ਰਹੇ ਨੇ। ਉਹਨਾਂ ਕਿਹਾ ਕਿ ਯੂਐਸ ਦੇ ਰਾਸ਼ਟਰਪਤੀ ਡੋਨਲਡ ਟਰੰਪ ਟੈਰਿਫ ਯੋਜਨਾਵਾਂ ਦੀ ਸਮੀਖਿਆ ਕਰ ਰਹੇ ਸਨ, ਹਾਲਾਂਕਿ ਇਸ ਦੇ ਵਿੱਚ ਛੋਟਾਂ ਸ਼ਾਮਿਲ ਹੋ ਸਕਦੀਆਂ ਨੇ। ਆਫੀਸ਼ੀਅਲਸ ਦਾ ਕਹਿਣਾ ਹੈ ਕਿ ਉਹ ਡੋਨਲਡ ਟਰੰਪ ਦੇ ਨਾਲ ਸਨ ਤੇ ਉਹ ਪੱਕਾ ਕਹਿ ਸਕਦੇ ਨੇ ਕਿ ਕੱਲ੍ਹ ਯਾਨੀ ਇੱਕ ਫਰਵਰੀ ਦੀ ਡੈਡਲਾਈਨ ਜੋ ਟਰੰਪ ਵੱਲੋਂ ਟੈਰਿਫ ਲਗਾਉਣ ਨੂੰ ਲੈ ਕੇ ਦਿੱਤੀ ਗਈ ਹੈ, ਉਸ ਸੰਬੰਧੀ ਸਟੇਟਮੈਂਟ ਵੀ ਦੇਣਗੇ। ਰਾਸ਼ਟਰਪਤੀ ਕੱਲ੍ਹ ਨੂੰ ਮੈਕਸੀਕੋ ਦੇ ਉੱਤੇ ਪੱਚੀ ਫੀਸਦੀ ਟੈਰਿਫ, ਕੈਨੇਡਾ ਤੇ ਪੱਚੀ ਫੀਸਦੀ ਲਗਾਉਣਗੇ। ਉਹਨਾਂ ਦੇ ਕੋਲ ਸੋਰਸ ਨੇ ਜੋ ਇਹ ਸ਼ੇਅਰ ਕਰਨ ਲਈ ਆਜ਼ਾਦ ਨੇ, ਜਿਸ ਦੇ ਨਾਲ ਲੱਖਾਂ ਅਮਰੀਕੀਆਂ ਦੀ ਵੀ ਸਥਿਤੀ ਜਿਹੜੀ ਹੈ ਉਹ ਇੱਕ ਮੌਤ ਦੇ ਬਰਾਬਰ ਲੱਗ ਰਹੀ ਹੈ। ਇਹ ਰਾਸ਼ਟਰਪਤੀ ਦੁਆਰਾ ਕੀਤੇ ਗਏ ਵਾਅਦੇ ਨੇ। ਆਫੀਸ਼ੀਅਲਸ ਨੇ ਸਮਝਾਇਆ ਕਿ ਉਹਨਾਂ ਦੇ ਕੋਲ ਸੰਭਾਵਿਤ ਛੋਟਾਂ ਬਾਰੇ ਕੋਈ ਅਪਡੇਟ ਨਹੀਂ ਹੈ, ਪਰ ਉਹ ਟੈਰਿਫ ਜਨਤਕ ਖਪਤ ਲਈ ਹੋਣਗੇ, ਬਲਕਿ ਲਗਭਗ ਚੌਵੀ ਘੰਟਿਆਂ ਦੇ ਵਿੱਚ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਟਰੰਪ ਨੇ ਖੁਲਾਸਾ ਕੀਤਾ ਕਿ ਟੈਰਿਫ ਇਸ ਹਫ਼ਤੇ ਦੇ ਅੰਤ ਦੇ ਵਿੱਚ ਹੀ ਦਿੱਤੇ ਜਾ ਸਕਦੇ ਨੇ ਤੇ ਇਹ ਗੱਲ ਤੇ ਨਿਰਭਰ ਕਰਦੇ ਨੇ ਕਿ ਕੀ ਕੀਮਤ ਹੋਏਗੀ।
ਜੇ ਤੇਲ ਦੀ ਸਹੀ ਕੀਮਤ ਹੈ, ਜੇ ਉਹ ਸਾਡੇ ਨਾਲ ਸਹੀ ਵਿਵਹਾਰ ਕਰਦੇ ਨੇ ਤਾਂ ਉਹ ਨਹੀਂ ਕਰਦੇ। ਐਨਰਜੀ ਇਨਫੋਰਮੇਸ਼ਨ ਐਡਮਿਨਿਸਟਰ ਦੇ ਅਨੁਸਾਰ ਸੰਯੁਕਤ ਰਾਜ ਨੇ ਅਕਤੂਬਰ ਦੇ ਵਿੱਚ ਕੈਨੇਡਾ ਤੋਂ ਰੋਜ਼ਾਨਾ ਲਗਭਗ ਚਾਰ ਪੁਆਇੰਟ ਛੇ ਮਿਲੀਅਨ ਬੈਰਲ ਤੇਲ ਤੇ ਮੈਕਸੀਕੋ ਤੋਂ ਪੰਜ ਲੱਖ ਤਰੇਹਠ ਹਜ਼ਾਰ ਬੈਰਲ ਤੇਲ ਦੀ ਦਰਾਮਦ ਕੀਤੀ ਹੈ। ਉਸ ਮਹੀਨੇ ਦੌਰਾਨ ਯੂਐਸ ਦਾ ਰੋਜ਼ਾਨਾ ਉਤਪਾਦਨ ਔਸਤਨ ਤੇਰਾਂ ਪੁਆਇੰਟ ਪੰਜ ਮਿਲੀਅਨ ਬੈਰਲ ਪ੍ਰਤੀ ਦਿਨ ਰਿਹਾ ਹੈ। ਟਰੰਪ ਨੇ ਸ਼ੁਰੂ ਦੇ ਵਿੱਚ ਦਾਅਵਾ ਕੀਤਾ ਸੀ ਕਿ ਉਸ ਦੀ ਪੱਚੀ ਫੀਸਦੀ ਟੈਰਿਫ ਦੀ ਧਮਕੀ ਉਸ ਦੇ ਜਵਾਬ ਦੇ ਵਿੱਚ ਸੀ, ਜਿਸ ਨੂੰ ਉਸਨੇ ਕੈਨੇਡਾ ਤੇ ਮੈਕਸੀਕੋ ਦੁਆਰਾ ਸਰਹੱਦ ਪਾਰ ਤੋਂ ਲੋਕਾਂ ਦੇ ਨਸ਼ਿਆਂ ਦੇ ਗੈਰ ਕਾਨੂੰਨੀ ਪ੍ਰਵਾਹ ਨੂੰ ਰੋਕਣ ਦੇ ਵਿੱਚ ਅਸਫਲ ਕਿਹਾ ਸੀ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪਹਿਲਾਂ ਹੀ ਅਮਰੀਕੀ ਅਲਕੋਹਲ ਨੂੰ ਸਟੋਰ ਦੀਆਂ ਸ਼ੈਲਫਾਂ ਤੋਂ ਬਾਹਰ ਕੱਢ ਕੇ ਮੁਕਾਬਲਾ ਕਰਨ ਦੀ ਸਹੁੰ ਖਾਧੀ ਹੈ। ਕੈਨੇਡਾ ਅਮਰੀਕਾ ਦੇ ਜਿਹੜੇ ਡਿਸਟਿਲਡ ਸਪਿਰਿਟ ਲਈ ਦੁਨੀਆ ਦਾ ਨੰਬਰ ਦੋ ਬਾਜ਼ਾਰ ਹੈ। ਟਰੰਪ ਦੇ ਟੈਰਿਫ ਉਸ ਵਪਾਰਕ ਸਮਝੌਤੇ ਨੂੰ ਉਡਾਉਣ ਦੀ ਧਮਕੀ ਦਿੰਦੇ ਨੇ ਜੋ ਉਸਨੇ ਆਪਣੇ ਪਹਿਲੇ ਕਾਰਜਕਾਲ ਵਿੱਚ ਅਮਰੀਕਾ ਦੇ ਗਵਾਂਢੀਆਂ ਨਾਲ ਗੱਲਬਾਤ ਕੀਤੀ ਸੀ। ਉਹਨਾਂ ਦਾ ਯੂਐਸ ਮੈਕਸੀਕੋ ਕੈਨੇਡਾ ਸਮਝੌਤਾ ਸਭ ਤੋਂ ਨਿਰਪੱਖ, ਸਭ ਤੋਂ ਸੰਤੁਲਿਤ ਤੇ ਲਾਹੇਵੰਦ ਵਪਾਰਕ ਸਮਝੌਤਾ ਹੈ, ਜਿਸ ਲਈ ਅਸੀਂ ਹੁਣ ਤੱਕ ਕਾਨੂੰਨ ਦੇ ਵਿੱਚ ਦਸਤਖਤ ਵੀ ਕੀਤੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਉਧਰ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਦਾ ਕਰਾਰਾ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਜੇ ਅਮਰੀਕਾ ਤਿਆਰ ਹੈ ਟੈਰਿਫ ਲਗਾਉਣ ਲਈ ਤੇ ਕੈਨੇਡਾ ਨੇ ਵੀ ਤਿਆਰੀ ਕੀਤੀ ਹੋਈ ਹੈ ਇਸ ਦਾ ਤੁਰੰਤ ਜਵਾਬ ਦੇਣ ਲਈ। ਅਮਰੀਕੀ ਰਾਸ਼ਟਰਪਤੀ ਟਰੰਪ ਕੈਨੇਡੀਅਨ ਆਯਾਤ ਦੇ ਉੱਤੇ ਟੈਰਿਫ ਲਗਾਉਂਦੇ ਨੇ ਤਾਂ ਕੈਨੇਡਾ ਇਸ ਦਾ ਮਕਸੂਦਪੂਰਨ ਯਾਨੀ ਜ਼ੋਰਦਾਰ, ਵਾਜਬ ਤੇ ਤੁਰੰਤ ਜਵਾਬ ਦੇਣ ਦੇ ਲਈ ਵੀ ਤਿਆਰ ਹੈ। ਸ਼ੁੱਕਰਵਾਰ ਨੂੰ ਟੋਰਾਂਟੋ ਦੇ ਵਿੱਚ ਇੱਕ ਸਮਾਗਮ ਦੌਰਾਨ ਟਰੂਡੋ ਨੇ ਕਿਹਾ ਕਿ ਉਹ ਨਹੀਂ ਹੈ ਜੋ ਅਸੀਂ ਚਾਹੁੰਦੇ ਹਾਂ, ਪਰ ਜੇਕਰ ਉਹ ਅੱਗੇ ਵਧਦੇ ਨੇ ਤਾਂ ਅਸੀਂ ਵੀ ਫਿਰ ਕਾਰਵਾਈ ਕਰਾਂਗੇ। ਟਰੂਡੋ ਦੀਆਂ ਟਿੱਪਣੀਆਂ ਉਦੋਂ ਆਈਆਂ ਜਦੋਂ ਤਿੰਨ ਫੈਡਰਲ ਕੈਬਨਿਟ ਮਿਨਿਸਟਰ ਵਾਸ਼ਿੰਗਟਨ ਦੇ ਵਿੱਚ ਨੇ ਤੇ ਟਰੰਪ ਨੂੰ ਕੈਨੇਡੀਅਨ ਦਰਾਮਦਾਂ ਦੇ ਉੱਤੇ ਸ਼ਨੀਵਾਰ ਨੂੰ ਪੱਚੀ ਫੀਸਦ ਟੈਰਿਫ ਲਗਾਉਣ ਤੋਂ ਰੋਕਣ ਦੀ ਆਖਰੀ ਕੋਸ਼ਿਸ਼ ਕਰ ਰਹੇ ਨੇ। ਵਿਦੇਸ਼ ਮਾਮਲਿਆਂ ਬਾਰੇ ਮੰਤਰੀ ਮੈਲਨੀ ਜੋਲੀ, ਪਬਲਿਕ ਸੇਫਟੀ ਮਿਨਿਸਟਰ ਡੇਵਿਡ ਮੈਂਗਿਟੀ ਤੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਅਮਰੀਕੀ ਰਾਜਧਾਨੀ ਦੇ ਵਿੱਚ ਨੇ, ਜੋ ਰਿਪਬਲਿਕਨ ਸੰਸਦ ਮੈਂਬਰਾਂ ਤੇ ਟਰੰਪ ਦੀ ਟੀਮ ਨੂੰ ਮਨਾਉਣ ਦੇ ਲਈ ਇੱਕ ਅੰਤਮ ਕੂਟਨੀਤਿਕ ਦਬਾਅ ਵੀ ਬਣਾ ਰਹੇ ਨੇ। ਟਰੂਡੋ ਨੇ ਕੈਨੇਡੀਅਨਸ ਨੂੰ ਭਰੋਸਾ ਦਿਵਾਉਣ ਦੀ ਕੋਸ਼ਿਸ਼ ਕਰਦਿਆਂ ਕਿਹਾ ਹੈ ਕਿ ਕੈਨੇਡਾ ਨੂੰ ਆਉਣ ਵਾਲੇ ਦਿਨਾਂ ਵਿੱਚ, ਹਫ਼ਤਿਆਂ ਦੇ ਵਿੱਚ ਮੁਸ਼ਕਿਲ ਸਮਿਆਂ ਦਾ ਸਾਹਮਣਾ ਤਾਂ ਕਰਨਾ ਪੈ ਸਕਦਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਲੰਘੇ ਹਫ਼ਤੇ ਕਿਹਾ ਸੀ ਕਿ ਜੇ ਰਾਸ਼ਟਰਪਤੀ ਡੋਨਲਡ ਟਰੰਪ ਇੱਕ ਫਰਵਰੀ ਨੂੰ ਟੈਰਿਫ ਨਾਲ ਅੱਗੇ ਵਧਦੇ ਨੇ ਤਾਂ ਕੈਨੇਡਾ ਅਮਰੀਕਾ ਤੇ ਜਵਾਬੀ ਕਾਰਵਾਈ ਕਰੇਗਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕਹਿ ਚੁੱਕੇ ਨੇ ਕਿ ਕੈਨੇਡਾ ਤੇ ਟੈਰਿਫ ਲਾਗੂ ਕੀਤੇ ਜਾਣ ਦੀ ਯੋਜਨਾ ਅਜੇ ਵੀ ਸਰਗਰਮ ਹੈ। ਵਾਈਟ ਹਾਊਸ ਦਾ ਕਹਿਣਾ ਹੈ ਕਿ ਕੈਨੇਡਾ ਤੇ ਮੈਕਸੀਕੋ ਦੇ ਉੱਤੇ ਇੱਕ ਫਰਵਰੀ ਨੂੰ ਟੈਰਿਫ ਲਾਏ ਜਾਣ ਦਾ ਇਰਾਦਾ ਅਜੇ ਵੀ ਮੌਜੂਦ ਹੈ। ਸਾਬਕਾ ਵਿੱਤ ਮੰਤਰੀ ਅਤੇ ਲਿਬਰਲ ਲੀਡਰਸ਼ਿਪ ਉਮੀਦਵਾਰ ਕ੍ਰਿਸਟੀਆ ਫਰੀਲੈਂਡ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਜਵਾਬ ਵਜੋਂ ਟੈਸਲਾ ਤੇ ਯੂਐਸ ਅਲਕੋਹਲ ਨੂੰ ਨਿਸ਼ਾਨਾ ਬਣਾਉਣਾ ਚਾਹੀਦਾ ਹੈ। ਫਰੀਲੈਂਡ ਨੇ ਵੀ ਕਿਹਾ ਹੈ ਕਿ ਯੂਐਸ ਵਾਈਨ, ਬੀਅਰ ਅਤੇ ਸਾਰੇ ਟੈਸਲਾਸ ਦੇ ਉੱਤੇ ਸੌ ਫੀਸਦ ਟੈਰਿਫ ਹੋਣਾ ਚਾਹੀਦਾ ਹੈ। ਫਰੀਲੈਂਡ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਟਰੰਪ ਦੇ ਸਭ ਤੋਂ ਨਜ਼ਦੀਕੀ ਸਮਰਥਕਾਂ ਨੂੰ ਇਹ ਸੰਦੇਸ਼ ਦੇਣ ਦੀ ਲੋੜ ਹੈ ਕਿ ਜੇਕਰ ਤੁਸੀਂ ਕੈਨੇਡਾ ਦੇ ਉੱਪਰ ਕਾਰਵਾਈ ਕਰਦੇ ਹੋ ਤਾਂ ਕੈਨੇਡਾ ਜਵਾਬੀ ਹਮਲਾ ਕਰੇਗਾ। ਮਾਰਕ ਕਾਰਨੀ ਜਿਹੜੇ ਨੇ ਉਹ ਖਪਤਕਾਰਾਂ ਦੀ ਕਾਰਬਨ ਕੀਮਤ ਨੂੰ ਖਤਮ ਕਰਨ, ਗ੍ਰੀਨ ਇਨਸੈਂਟਿਵ ਵੱਲ ਇਸ ਨੂੰ ਸ਼ਿਫਟ ਕਰਨ ਦੀ ਸਹੁੰ ਖਾ ਰਹੇ ਨੇ ਤੇ ਸਹੁੰ ਖਾਣ ਦੀ ਯੋਜਨਾ ਦੇ ਤਹਿਤ ਹੀ ਵੱਡੇ ਪ੍ਰਦੂਸ਼ਕ ਕੈਨੇਡੀਅਨਾਂ ਨੂੰ ਗ੍ਰੀਨ ਚੋਣ ਕਰਨ ਲਈ ਭੁਗਤਾਨ ਕਰਨ ਦੇ ਵਿੱਚ ਮਦਦ ਵੀ ਕਰਨਗੇ। ਮਾਰਕ ਕਾਰਨੀ ਨੇ ਕਿਹਾ ਹੈ ਕਿ ਦੇਸ਼ ਦੇ ਵਿੱਚ ਨੀਤੀ ਨੂੰ ਜਿਸ ਤਰੀਕੇ ਨਾਲ ਵੰਡਿਆ ਹੋਇਆ ਹੈ, ਕਿਉਂਕਿ ਕੰਜ਼ਰਵੇਟਿਵ ਵਿਰੋਧੀ ਧਿਰ ਦੇ ਨੇਤਾ ਪੀਅਰੇ ਪੋਲੀਵਰ ਦੁਆਰਾ ਕੈਨੇਡੀਅਨਾਂ ਨੂੰ ਗਲਤ ਜਾਣਕਾਰੀ ਦਿੱਤੀ ਗਈ ਹੈ, ਉਸ ਨੂੰ ਦਰੁਸਤ ਕਰਨਾ ਇਸ ਵੇਲੇ ਸਮੇਂ ਦੀ ਮੰਗ ਹੈ। ਹਾਲਾਂਕਿ ਇਸ ਦੇ ਉੱਤੇ ਕ੍ਰਿਸਟੀਆ ਫਰੀਲੈਂਡ ਸਵਾਲ ਜਵਾਬ ਵੀ ਖੜੇ ਕਰ ਰਹੇ ਨੇ। ਉਹਨਾਂ ਨੇ ਇਸ ਯੋਜਨਾ ਦੇ ਉੱਤੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਵੀ ਕੀਤੀਆਂ। ਲਿਬਰਲ ਲੀਡਰਸ਼ਿਪ ਦੇ ਦਾਅਵੇਦਾਰ ਮਾਰਕ ਕਾਰਨੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਖਪਤਕਾਰ ਕਾਰਬਨ ਕੀਮਤ ਪ੍ਰਣਾਲੀ ਤੋਂ ਪਿੱਛੇ ਹਟ ਰਹੇ ਨੇ, ਪਰ ਉਦਯੋਗਿਕ ਕੀਮਤਾਂ ਨੂੰ ਲਾਗੂ ਰੱਖਣਗੇ। ਕਾਰਨੀ ਨੇ ਕਿਹਾ ਹੈ ਕਿ ਦੇਸ਼ ਇਸ ਨੀਤੀ ਨੂੰ ਲੈ ਕੇ ਵੰਡਿਆ ਹੋਇਆ ਹੈ ਕਿਉਂਕਿ ਕੰਜ਼ਰਵੇਟਿਵ ਵਿਰੋਧੀ ਧਿਰ ਦੇ ਨੇਤਾ ਪੀਅਰੇ ਪੋਲੀਵਰ ਦੁਆਰਾ ਕੈਨੇਡੀਅਨਾਂ ਨੂੰ ਗਲਤ ਜਾਣਕਾਰੀ ਦਿੱਤੀ ਗਈ ਹੈ। ਕਾਰਨੀ ਨੇ ਕਿਹਾ ਹੈ ਕਿਉਂਕਿ ਕੈਨੇਡਾ ਦੀ ਮੌਜੂਦਾ ਜਲਵਾਯੂ ਨੀਤੀ ਬਹੁਤ ਸੁੰਗੜ ਚੁੱਕੀ ਹੈ, ਇਹ ਨਵੀਂ ਤੇ ਵਧੇਰੇ ਪ੍ਰਭਾਵਸ਼ਾਲੀ ਜਲਵਾਯੂ ਯੋਜਨਾ ਦਾ ਸਮਾਂ ਹੈ ਜਿਸ ਨੂੰ ਹਰ ਕੋਈ ਪਿੱਛੇ ਛੱਡ ਸਕਦਾ ਹੈ। ਇਹ ਇੱਕ ਯੋਜਨਾ ਹੈ ਜੋ ਸਾਡੀ ਆਰਥਿਕਤਾ ਨੂੰ ਵਧੇਰੇ ਪ੍ਰਤੀਯੋਗੀ ਬਣਾਉਂਦੀ ਹੈ ਤੇ ਚੰਗੀਆਂ ਨੌਕਰੀਆਂ ਨੂੰ ਵੀ ਵਧਾਉਂਦਾ ਹੈ ਤੇ ਭਵਿੱਖ ਵਿੱਚ ਵਧੀਆ ਨੌਕਰੀਆਂ ਵੀ ਹੋਣਗੀਆਂ। ਉਹਨਾਂ ਇੱਕ ਯੋਜਨਾ ਦੇ ਵਿਆਪਕ ਨੁਕਤੇ ਬਣਾਏ। ਇਸ ਵਿੱਚ ਵਧੇਰੇ ਊਰਜਾ ਕੁਸ਼ਲ ਉਪਕਰਨਾਂ ਤੇ ਇਲੈਕਟ੍ਰਿਕ ਵਾਹਨਾਂ ਦੀ ਖਰੀਦ ਲਈ ਵਿੱਤੀ ਪ੍ਰੋਤਸਾਹਨ ਤੇ ਘਰ ਦੇ ਇਨਸੂਲੇਸ਼ਨ ਦੇ ਵਿੱਚ ਸੁਧਾਰ ਵੀ ਸ਼ਾਮਿਲ ਹੈ। ਕਾਰਨੀ ਇੱਕ ਸਾਬਕਾ ਬੈਂਕ ਆਫ ਕੈਨੇਡਾ ਦੇ ਗਵਰਨਰ, ਜਿਨ੍ਹਾਂ ਨੇ ਪਿਛਲੇ ਕਈ ਸਾਲ ਜਲਵਾਯੂ ਕਾਰਵਾਈ ਦੇ ਲਈ ਸੰਯੁਕਤ ਰਾਸ਼ਟਰ ਦੇ ਵਿਸ਼ੇਸ਼ ਦੂਤ ਵਜੋਂ ਬਿਤਾਏ ਨੇ, ਕਿਹਾ ਕਿ ਉਸ ਕੋਲ ਤੇਲ ਤੇ ਗੈਸ ਕੰਪਨੀਆਂ ਸਮੇਤ ਵੱਡੇ ਪ੍ਰਦੂਸ਼ਕ ਹੋਣਗੇ। ਕੈਨੇਡੀਅਨਾਂ ਨੂੰ ਇਹ ਚੋਣਾਂ ਕਰਨ ਦੀ ਇਜਾਜ਼ਤ ਦੇਣ ਦੀ ਲਾਗਤ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨਗੇ, ਜਦੋਂ ਕਿ ਅਜੇ ਵੀ ਨਿਕਾਸ ਲਈ ਉਹਨਾਂ ਦੇ ਸਹੀ ਹਿੱਸੇ ਦਾ ਭੁਗਤਾਨ ਕਰਦੇ ਨੇ। ਟਰੂਡੋ ਦੀ ਦਸਤਖਤ ਵਾਲੀ ਜਲਵਾਯੂ ਨੀਤੀਆਂ ਦੇ ਵਿੱਚੋਂ ਇੱਕ ਲਈ ਇਹ ਸੰਭਾਵਤ ਤੌਰ ਤੇ ਕਾਫੀ ਮਜ਼ਬੂਤ ਹੈ। ਜ਼ਿਆਦਾਤਰ ਹੋਰ ਲਿਬਰਲ ਲੀਡਰਸ਼ਿਪ ਉਮੀਦਵਾਰ ਫੋਸਿਲ ਫਿਊਲ ਦੀ ਖਰੀਦ ਤੇ ਚਾਰਜ ਕੀਤੇ ਮੌਜੂਦਾ ਕਾਰਬਨ ਮੁੱਲ ਨੂੰ ਖਤਮ ਕਰਨ ਜਾਂ ਘੱਟੋ-ਘੱਟ ਫਰੀਜ਼ ਕਰਨ ਦਾ ਵਾਅਦਾ ਕਰ ਰਹੇ ਨੇ। ਵਿਰੋਧੀ ਉਮੀਦਵਾਰ ਕ੍ਰਿਸਟੀਆ ਫਰੀਲੈਂਡ, ਜੋ ਹਫ਼ਤੇ ਪਹਿਲਾਂ ਖਪਤਕਾਰ ਕਾਰਬਨ ਕੀਮਤ ਦੇ ਵਿਰੁੱਧ ਸਾਹਮਣੇ ਆਏ ਸੀ, ਨੇ ਕਾਰਨੀ ਦੇ ਐਲਾਨ ਦੀ ਨਿੰਦਾ ਕੀਤੀ। ਉਹਨਾਂ ਕਿਹਾ ਕਿ ਕਾਰਨੀ ਦੇ ਲਈ ਸੰਯੁਕਤ ਰਾਜ ਅਮਰੀਕਾ ਤੋਂ ਕੈਨੇਡੀਅਨਾਂ ਦਾ ਸਾਹਮਣਾ ਕਰ ਰਹੇ ਬਹੁਤ ਹੀ ਅਸਲ ਪੀੜਤ ਹੋਂਦ ਵਾਲੇ ਇਤਿਹਾਸਕ ਖਤਰਿਆਂ ਤੋਂ ਇਲਾਵਾ ਕਿਸੇ ਹੋਰ ਚੀਜ਼ ਬਾਰੇ ਗੱਲ ਕਰਨਾ ਸੱਚਮੁੱਚ ਸੰਪਰਕ ਤੋਂ ਬਾਹਰ ਹੈ। ਰਾਸ਼ਟਰਪਤੀ ਡੋਨਲਡ ਟਰੰਪ ਸ਼ਨੀਵਾਰ ਨੂੰ ਕੈਨੇਡਾ ਤੇ ਟੈਰਿਫ ਲਗਾਉਣ ਲਈ ਤਿਆਰ ਨੇ। ਇਸ ਦੇ ਦੋ ਹਿੱਸੇ ਨੇ। ਪਹਿਲਾ ਉਦਯੋਗਿਕ ਪ੍ਰਣਾਲੀ ਹੈ ਜੋ ਤੇਲ, ਸੈਂਡ ਮਾਈਨਸ, ਆਟੋ ਆਟੋ ਫੈਕਟਰੀਆਂ ਤੇ ਸਟੀਲ ਮੈਨੂਫੈਕਚਰਰਸ ਵਰਗੇ ਵੱਡੇ ਪ੍ਰਦੂਸ਼ਕਾਂ ਤੋਂ ਨਿਕਲਣ ਤੇ ਕੀਮਤ ਵਸੂਲਦੀ ਹੈ। ਖਪਤਕਾਰ ਹਿੱਸੇ ਨੂੰ ਵਿਅਕਤੀਗਤ ਖਪਤਕਾਰਾਂ ਜਾਂ ਛੋਟੇ ਕਾਰੋਬਾਰਾਂ ਤੇ ਗੈਰ ਲਾਭਕਾਰੀ ਸੰਸਥਾਵਾਂ ਜਿਵੇਂ ਕਿ ਸਕੂਲਾਂ ਤੇ ਹਸਪਤਾਲਾਂ ਦੁਆਰਾ ਖਰੀਦੇ ਗਏ ਬਾਈ ਕਿਸਮ ਦੇ ਬਾਲਣ ਦੀ ਖਰੀਦ ਕੀਮਤ ਦੇ ਉੱਤੇ ਚਾਰਜ ਕੀਤਾ ਜਾਂਦਾ ਹੈ। ਇੱਕ ਲੀਟਰ ਗੈਸੋਲੀਨ ਦੇ ਵਿੱਚ ਲਗਭਗ ਸਤਾਰਾਂ ਪੁਆਇੰਟ ਛੇ ਸੈਂਟ ਤੇ ਕੁਦਰਤੀ ਗੈਸ ਦੇ ਉੱਤੇ ਇੱਕ ਸੈਂਟੀਮੀਟਰ ਦੇ ਵਿੱਚ ਪੰਦਰਾਂ ਸੈਂਟ ਜੋੜਦਾ ਹੈ, ਜਦੋਂ ਕਿ ਸਰਕਾਰ ਕੈਨੇਡੀਅਨਾਂ ਨੂੰ ਖਪਤਕਾਰਾਂ ਦੀ ਲਾਗਤ ਲਈ ਤਿਮਾਹੀ ਛੋਟਾਂ ਦੇ ਨਾਲ ਮੁਆਵਜ਼ਾ ਦਿੰਦੀ ਹੈ। ਤੇ ਇਹ ਨੀਤੀ ਕਦੇ ਵੀ ਇੰਨੀ ਮਸ਼ਹੂਰ ਨਹੀਂ ਰਹੀ ਤੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਨੇ ਇਸ ਨੂੰ ਕੈਨੇਡੀਅਨਾਂ ਲਈ ਆਪਣੀ ਪਿੱਚ ਦਾ ਕੇਂਦਰ ਦੱਸਿਆ। ਪੋਲੀਵਰ ਨੇ ਕਿਹਾ ਕਿ ਉਹ ਭਰੋਸਾ ਨਹੀਂ ਕਰਦੇ ਕਿ ਲਿਬਰਲ ਨਵੀਂ ਲੀਡਰਸ਼ਿਪ ਦੀ ਨੀਤੀ ਨੂੰ ਛੱਡ ਦੇਣਗੇ ਤੇ ਉਹ ਸਾਰੇ ਲੀਡਰਸ਼ਿਪ ਉਮੀਦਵਾਰ ਨੂੰ ਉਹਨਾਂ ਦੇ ਨਾਵਾਂ ਦੇ ਅੱਗੇ ਕਾਰਬਨ ਟੈਕਸ ਦਾ ਹਵਾਲਾ ਵੀ ਦੇ ਰਹੇ ਨੇ, ਪਰ ਉਹ ਸਾਰੇ ਕਹਿੰਦੇ ਨੇ ਕਿ ਉਹ ਕਿਸੇ ਦੇ ਨਾਲ ਕਿਸੇ ਤਰੀਕੇ ਨਾਲ ਪਿੱਛੇ ਹਟ ਰਹੇ ਨੇ। ਫਰੀਲੈਂਡ ਨੇ ਪਾਲਿਸੀ ਲਈ ਜਨਤਕ ਸਮਰਥਨ ਘਟਣ ਦਾ ਹਵਾਲਾ ਦਿੰਦੇ ਹੋਏ ਖਪਤਕਾਰ ਕਾਰਬਨ ਕੀਮਤ ਨੂੰ ਖਤਮ ਕਰਨ ਦਾ ਵਾਅਦਾ ਕੀਤਾ ਹੈ। ਸਾਬਕਾ ਸਰ ਸਰਕਾਰੀ ਸਦਨ ਦੇ ਨੇਤਾ ਤੇ ਵਿਰੋਧੀ ਲੀਡਰਸ਼ਿਪ ਉਮੀਦਵਾਰ ਕਰੀਨਾ ਗੋਲਡ ਨੇ ਕਿਹਾ ਹੈ ਕਿ ਉਹ ਕਾਰਬਨ ਦੀ ਕੀਮਤ ਨੂੰ ਮੌਜੂਦਾ ਦਰ ਤੇ ਫਰੀਜ਼ ਕਰਨਗੇ, ਪਰ ਅਜੇ ਤੱਕ ਇਸ ਨੂੰ ਖਤਮ ਕਰਨ ਲਈ ਵਚਨਬੱਧ ਨਹੀਂ ਹੈ। ਫਰੈਂਕ ਬੈਲਿਸ, ਇੱਕ ਕਾਰੋਬਾਰੀ ਤੇ ਮੌਂਟਰੀਅਲ ਤੋਂ ਸਾਬਕਾ ਸੰਸਦ ਮੈਂਬਰ, ਨੇ ਵੀਰਵਾਰ ਨੂੰ ਆਪਣੀ ਅਧਿਕਾਰਤ ਲਿਬਰਲ ਲੀਡਰਸ਼ਿਪ ਮੁਹਿੰਮ ਦੀ ਸ਼ੁਰੂਆਤ ਵਿੱਚ ਕਿਹਾ ਕਿ ਉਹ ਕਾਰਬਨ ਦੀ ਕੀਮਤ ਤੈਅ ਕਰਨਗੇ, ਪਰ ਇਹ ਨਹੀਂ ਦੱਸਿਆ ਕਿ ਕਿਵੇਂ। ਬੈਲਿਸ ਨੇ ਕਿਹਾ ਕਿ ਮੌਜੂਦਾ ਨੀਤੀ ਕੰਮ ਨਹੀਂ ਕਰ ਰਹੀ ਤੇ ਗਲਤ ਲੋਕਾਂ ਨੂੰ ਦੁੱਖ ਪਹੁੰਚਾ ਰਹੀ ਹੈ। ਉਹ ਸਾਰੇ ਸਿਰਫ ਖਪਤਕਾਰ ਕਾਰਬਨ ਕੀਮਤ ਨੂੰ ਨਿਸ਼ਾਨਾ ਬਣਾਉਂਦੇ ਦਿਖਾਈ ਦਿੰਦੇ ਨੇ, ਨਾ ਕਿ ਉਦਯੋਗਿਕ ਸੰਸਕਰਨ ਲਈ। ਕੈਨੇਡੀਅਨ ਕਲਾਈਮੇਟ ਇੰਸਟੀਚਿਊਟ ਦੁਆਰਾ ਮਾਰਚ ਦੋ ਹਜ਼ਾਰ ਚੌਦਾਂ ਚੌਵੀ ਦੇ ਵਿੱਚ ਪ੍ਰਕਾਸ਼ਿਤ ਕੀਤੇ ਗਏ ਇੱਕ ਸਰਵੇ ਵਿੱਚ ਪਾਇਆ ਗਿਆ ਕਿ ਕੈਨੇਡਾ ਦੀ ਕਾਰਬਨ ਕੀਮਤ ਦੋ ਹਜ਼ਾਰ ਤੇਈ ਵਿੱਚ ਹਰ ਸਾਲ ਸੌ ਮਿਲੀਅਨ ਟਨ ਤੋਂ ਸਾਲ ਸੌ ਮਿਲੀਅਨ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਨੂੰ ਘਟਾ ਸਕਦੇ ਨੇ, ਪਰ ਇਸ ਵਿੱਚੋਂ ਸਿਰਫ ਇੱਕ ਪੰਜਵਾਂ ਹਿੱਸਾ ਖਪਤਕਾਰ ਕਾਰਬਨ ਕੀਮਤ ਤੇ ਆਵੇਗਾ। ਜ਼ਿਆਦਾਤਰ ਕਟੌਤੀ ਵੱਡੇ ਉਦਯੋਗਿਕ ਪ੍ਰਣਾਲੀ ਤੋਂ ਆਵੇਗੀ ਅਤੇ ਲਿਬਰਲ ਨੇ ਪਹਿਲਾਂ ਕਾਰਨੇ ਸਮੇਤ ਕਾਰਬਨ ਕੀਮਤ ਦੇ ਬਚਾਅ ਵੀ ਕੀਤਾ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਸਕਾਟਲੈਂਡ ਵਿੱਚ ਸਾਲਾਨਾ ਸੰਯੁਕਤ ਰਾਸ਼ਟਰ ਜਲਵਾਯੂ ਵਾਰਤਾ ਵਿੱਚ ਸ਼ਾਮਿਲ ਹੋਣ ਸਮੇਂ ਕਾਰਨੀ ਨੇ ਟਰੂਡੋ ਦੇ ਨਾਲ ਇੱਕ ਪੈਨਲ ਦੇ ਵਿੱਚ ਹਿੱਸਾ ਲਿਆ, ਜਿਸ ਦੇ ਵਿੱਚ ਨਿਕਾਸ ਨੂੰ ਘੱਟ ਕਰਨ ਦੀ ਕੀਮਤ ਹੋਰ ਦੇਸ਼ਾਂ ਦੀ ਲੋੜ ਬਾਰੇ ਚਰਚਾ ਕੀਤੀ ਤੇ ਉਹਨਾਂ ਕਿਹਾ ਕਿ ਹਰ ਕਿਸੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਤੇ ਕਾਰਬਨ ਦੀ ਕੀਮਤ ਜਿਹੜੀ ਹੈ ਉਹ ਵੀ ਹੋਣੀ ਚਾਹੀਦੀ ਹੈ। ਸੋਲਾਂ ਜਨਵਰੀ ਨੂੰ ਐਡਮਿੰਟਨ ਦੇ ਵਿੱਚ ਆਪਣੀ ਲੀਡਰਸ਼ਿਪ ਲਾਂਚ ਦੇ ਦੌਰਾਨ ਕਾਰਨੀ ਨੇ ਕਿਹਾ ਕਿ ਜੇਕਰ ਕਾਰਬਨ ਦੀ ਕੀਮਤ ਤੈਅ ਕਰਨੀ ਹੈ ਤਾਂ ਇਸ ਨੂੰ ਅਜਿਹੀ ਚੀਜ਼ ਨਾਲ ਬਦਲਿਆ ਜਾਣਾ ਚਾਹੀਦਾ ਹੈ ਜੋ ਘੱਟੋ ਘੱਟ, ਜੇ ਜ਼ਿਆਦਾ ਨਹੀਂ ਤਾਂ ਪ੍ਰਭਾਵਸ਼ਾਲੀ ਜ਼ਰੂਰ ਹੋਵੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਆਪਣੇ ਸ਼ਵਲਜ਼ ਨੂੰ ਬਾਹਰ ਕੱਢੋ ਕਿਉਂਕਿ ਬਰਫ਼ ਲੋਅਰ ਮੇਨਲੈਂਡ ਦੇ ਵੱਲ ਆ ਰਹੀ ਹੈ। ਜੀ ਹਾਂ, ਇਹ ਜਾਣਕਾਰੀ ਜਿਹੜੀ ਹੈ ਉਹ ਤੁਹਾਨੂੰ ਦੱਸ ਰਹੇ ਹਾਂ। ਮੌਸਮ ਵਿਭਾਗ ਦੇ ਮੁਤਾਬਕ ਸ਼ੁੱਕਰਵਾਰ ਦੁਪਹਿਰ ਤੱਕ ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਆਉਣਗੀਆਂ, ਬਾਰਿਸ਼ ਘਟੇਗੀ ਤੇ ਆਰਕਟਿਕ ਹਵਾ ਜਿਹੜੀ ਹੈ ਉਹ ਖੇਤਰ ਦੇ ਵਿੱਚ ਜਿਹੜੀ ਹੈ ਉਹ ਚਲੀ ਜਾਏਗੀ। ਹਵਾਵਾਂ ਹਫ਼ਤੇ ਦੇ ਸ਼ੁਰੂ ਦੇ ਵਿੱਚ ਤੇਜ਼ ਹੋਣ ਜਾ ਰਹੀਆਂ ਨੇ, ਖਾਸ ਤੌਰ ਤੇ ਫਰੇਜ਼ਰ ਵੈਲੀ ਦੇ ਵਿੱਚ ਬਸ ਦੇ ਵਿੱਚ ਕੁਝ ਸੈਂਟੀਮੀਟਰ ਬਰਫ਼ ਅਸੀਂ ਦੇਖ ਸਕਦੇ ਹਾਂ। ਲਗਾਤਾਰ ਬਰਫ਼ਬਾਰੀ ਸ਼ਨੀਵਾਰ ਤੇ ਦੁਬਾਰਾ ਐਤਵਾਰ ਤੇ ਸ਼ੁਰੂ ਦੇ ਵਿੱਚ ਆਵੇਗੀ ਤੇ ਸ਼ਨੀਵਾਰ ਨੂੰ ਦੋ ਤੋਂ ਚਾਰ ਸੈਂਟੀਮੀਟਰ ਬਰਫ਼ ਦੇ ਵਿਚਕਾਰ ਇਹ ਅਸੀਂ ਵੇਖ ਸਕਦੇ ਹਾਂ ਤੇ ਉਸ ਨੂੰ ਹੈਰਾਨੀ ਵੀ ਹੋਵੇਗੀ। ਐਤਵਾਰ ਦੇਰ ਹੋਣ ਵਾਲੀ ਬਰਫ਼ਬਾਰੀ ਸੋਮਵਾਰ ਨੂੰ ਵੀ ਬਰਫ਼ ਦੇ ਵਿੱਚ ਰਹੇਗੀ। ਐਨਵਾਇਰਮੈਂਟ ਐਂਡ ਕਲਾਈਮੇਟ ਚੇਂਜ ਕੈਨੇਡਾ ਦਾ B C ਦੇ ਦੱਖਣੀ ਤੱਟ ਦੇ ਜ਼ਿਆਦਾਤਰ ਹਿੱਸੇ ਦੇ ਲਈ ਇੱਕ ਵਿਸ਼ੇਸ਼ ਮੌਸਮ ਬਿਆਨ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਮੌਸਮ ਦਾ ਜਿਹੜਾ ਹੈ ਉਹ ਮਿਸ਼ਰਣ ਪ੍ਰਭਾਵਿਤ ਹੋਣ ਵਾਲਾ ਹੈ। ਇਸ ਹਫ਼ਤੇ ਦੇ ਅੰਤ ਦੇ ਵਿੱਚ ਬਹੁਤ ਸਾਰੇ ਖੇਤਰਾਂ ਵਿੱਚ ਬਰਫ਼ਬਾਰੀ ਇਕੱਠੀ ਹੋਣ ਦੀ ਸੰਭਾਵਨਾ ਹੈ। ਲੋੜ ਪੈਣ ਤੇ ਚੇਤਾਵਨੀਆਂ ਜਾਰੀਆਂ ਕੀਤੀਆਂ ਜਾਣਗੀਆਂ, ਜਿਵੇਂ ਕਿ ਅਗਲੇ ਹਫ਼ਤੇ ਦੇ ਲਈ ਇਹ ਭਾਰੀ ਸਰਦੀਆਂ ਦੀਆਂ ਜੈਕਟਾਂ ਨੂੰ ਬਾਹਰ ਕੱਢਣ ਦਾ ਸਮਾਂ ਹੈ। ਦੱਖਣੀ ਤੱਟ ਅਤੇ ਬਹੁਤ ਹੀ ਠੰਡ ਦੀ ਖੁਸ਼ਕ ਹਵਾ ਦੀ ਉਮੀਦ ਹੈ ਤੇ ਇਸ ਖੇਤਰ ਦੇ ਵਿੱਚ ਉੱਚ ਦਬਾਅ ਦੇ ਆਰਕਟਿਕ ਰਿਜ ਤੋਂ ਬਾਹਰ ਨਿਕਲਣ ਦੀ ਵੀ ਸਥਿਤੀ ਹੈ। ਤਾਪਮਾਨ ਮੌਸਮ ਤੋਂ ਪੰਜ ਤੋਂ ਅੱਠ ਡਿਗਰੀ ਸੈਲਸੀਅਸ ਘੱਟ ਹੋਵੇਗਾ। ਸਰੀ ਸ਼ਹਿਰ ਤਿੰਨ ਤੋਂ ਪੰਜ ਸਾਲ ਦੀ ਉਮਰ ਦੇ ਬੱਚਿਆਂ ਦੇ ਲਈ ਕਿਫਾਇਤੀ ਉੱਚੇ ਮਿਆਰ ਵਾਲੇ ਲਾਇਸੈਂਸਸ਼ੁਦਾ ਬਾਲ ਸੰਭਾਲ ਪ੍ਰੋਗਰਾਮ ਪ੍ਰਦਾਨ ਕਰ ਰਿਹਾ ਹੈ। B C ਦੇ Child Care Award of Excellence ਦੇ ਪ੍ਰਾਪਤਕਰਤਾ ਸ਼ਹਿਰ ਦੇ ਦੋ ਹਜ਼ਾਰ ਪੱਚੀ ਛੱਬੀ ਸਕੂਲ ਵਰ੍ਹੇ ਦੇ ਲਈ ਪ੍ਰੀ ਸਕੂਲ ਪ੍ਰੋਗਰਾਮਾਂ ਦੀ ਜਲਦੀ ਰਜਿਸਟ੍ਰੇਸ਼ਨ ਚਾਰ ਤੋਂ ਛੇ ਫਰਵਰੀ ਨੂੰ ਹੋਣ ਜਾ ਰਹੀ ਹੈ। ਮੇਅਰ ਬ੍ਰੈਂਡਾ ਲੌਕ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਸਰੀ ਸ਼ਹਿਰ ਦੇ ਪ੍ਰੀ ਸਕੂਲ ਪ੍ਰੋਗਰਾਮ ਹਰੇਕ ਬੱਚੇ ਨੂੰ ਸੁਰੱਖਿਆ ਤੇ ਵਧੀਆ ਵਾਤਾਵਰਣ ਦੇ ਵਿੱਚ ਨਵਾਂ ਸਿੱਖਣ ਤੇ ਵਧਣ ਫੁੱਲਣ ਲਈ ਉਤਸ਼ਾਹਿਤ ਕਰਦੇ ਨੇ ਤੇ ਸਾਡੇ ਪ੍ਰਮਾਣਿਤ ਅਰਲੀ ਚਾਈਲਡਹੁੱਡ ਪ੍ਰੋਗਰਾਮ ਮਾਹਰ ਸਟਾਫ ਦੁਆਰਾ ਤਿਆਰ ਕੀਤੇ ਗਏ ਅਤੇ ਨਾਟਕ ਆਧਾਰਿਤ ਪ੍ਰੋਗਰਾਮ ਬੱਚਿਆਂ ਦੀਆਂ ਦਿਲਚਸਪੀਆਂ ਦੇ ਦੁਆਲੇ ਬਣਾਏ ਗਏ ਨੇ। ਸਰੀ ਦੇ ਵਿੱਚ ਸਤਾਰਾਂ ਸਥਾਨਾਂ ਤੇ ਸ਼ਹਿਰ ਦੇ ਵਿੱਚ ਪ੍ਰੋਗਰਾਮ ਫੀਸ ਸਭ ਤੋਂ ਘੱਟ ਹੋਣ ਦੇ ਨਾਲ ਉਹਨਾਂ ਕਿਹਾ ਕਿ ਉਹ ਵਸਨੀਕਾਂ ਨੂੰ ਸਾਡੇ ਅਵਾਰਡ ਜੇਤੂ ਪ੍ਰੀ ਸਕੂਲ ਪ੍ਰੋਗਰਾਮ ਦੀ ਪੂਰੀ ਵਰਤੋਂ ਕਰਨ ਲਈ ਸੱਦਾ ਦਿੰਦੇ ਨੇ। ਜਲਦੀ ਰਜਿਸਟ੍ਰੇਸ਼ਨ ਚਾਰ ਤੋਂ ਛੇ ਫਰਵਰੀ ਤੱਕ ਸਵੇਰੇ ਸਾਢੇ ਸੱਤ ਵਜੇ ਖੁੱਲ੍ਹੇਗੀ, ਜੋ ਵੱਖੋ ਵੱਖਰੇ ਦਿਨਾਂ ਦੇ ਵਿੱਚ ਹਰ ਕਮਿਊਨਿਟੀ ਦੇ ਵਿੱਚ ਹੋਵੇਗੀ, ਜਿਸ ਲਈ ਸਾਈਨ ਅਪ ਤੁਸੀਂ ਆਨਲਾਈਨ, ਫੋਨ ਦੁਆਰਾ ਜਾਂ ਨਿੱਜੀ ਤੌਰ ਤੇ ਰਿਕ੍ਰੀਏਸ਼ਨ ਸੈਂਟਰ ਦੇ ਵਿੱਚ ਜਾ ਕੇ ਵੀ ਕਰ ਸਕਦੇ ਹੋ। ਉਹਨਾਂ ਜਾਣਕਾਰੀ ਦਿੰਦੇ ਕਿਹਾ ਕਿ ਸਰੀ ਦੇ ਪਾਰਕਸ ਰਿਕ੍ਰੀਏਸ਼ਨ ਕਲਚਰ ਵਿਭਾਗ ਦੇ ਜਨਰਲ ਮੈਨੇਜਰ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਜਿਸ ਸੰਬੰਧੀ ਜਿਹੜੇ ਜਨਰਲ ਮੈਨੇਜਰ ਨੇ ਉਹਨਾਂ ਨੇ ਕਿਹਾ ਕਿ ਅਸੀਂ ਪ੍ਰੀ ਸਕੂਲ ਦੇ ਬੱਚਿਆਂ ਲਈ ਉਹਨਾਂ ਦੀਆਂ ਦਿਲਚਸਪੀਆਂ ਦੇ ਅਨੁਸਾਰ ਸਹਿਯੋਗੀ ਤੇ ਸੁਤੰਤਰ ਤੌਰ ਤੇ ਸਿੱਖਣ ਲਈ ਪ੍ਰੇਰਿਤ ਉਹਨਾਂ ਨੂੰ ਕਰਨਾ ਚਾਹੁੰਦੇ ਹਾਂ। ਸਾਡੇ ਜਵਾਬਦੇਹ ਪ੍ਰੋਗਰਾਮ B C ਦੇ ਸਿੱਖਿਆ ਮੰਤਰਾਲੇ ਦੇ ਪਾਠਕ੍ਰਮ ਨਾਲ ਜੁੜੇ ਹੋਏ ਨੇ ਤੇ ਬੱਚਿਆਂ ਦੇ ਲਈ ਸਫਲਤਾ ਲਈ ਨੀਂਹ ਸਥਾਪਿਤ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ। ਰਜਿਸਟ੍ਰੇਸ਼ਨ ਲਈ ਮਾਈ ਸਰੀ ਅਕਾਊਂਟ ਬਣਾਉਣਾ ਜ਼ਰੂਰੀ ਹੈ। ਧਿਆਨ ਰੱਖੋ ਕਿ ਤੁਹਾਡਾ ਖਾਤਾ ਜਾਣਕਾਰੀ ਅਪ ਟੂ ਡੇਟ ਹੋਵੇ, ਇਸ ਸਿਫਾਰਿਸ਼ ਕੀਤੀ ਜਾਂਦੀ ਹੈ। ਪਰਿਵਾਰ ਦੇ ਉਕਤ ਮੈਂਬਰ ਨੂੰ ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ ਸਾਢੇ ਅੱਠ ਵਜੇ ਤੇ ਸ਼ਾਮ ਸਾਢੇ ਚਾਰ ਵਜੇ ਤੱਕ ਇਸ ਦੇ ਉੱਤੇ ਯਾਨੀ ਛੇ ਜ਼ੀਰੋ ਚਾਰ ਪੰਜ ਜ਼ੀਰੋ ਇੱਕ ਇਕਵੰਜਾ ਸੌ ਤੇ ਕਾਲ ਕਰਕੇ ਖਾਤੇ ਦੇ ਵਿੱਚ ਪਹਿਲਾਂ ਹੀ ਉਸ ਨੂੰ ਜੋੜਿਆ ਜਾ ਸਕਦਾ ਹੈ। ਵਿੱਤੀ ਸਹਾਇਤਾ ਲਾਇਸੈਂਸਸ਼ੁਦਾ ਪ੍ਰੋਗਰਾਮਾਂ ਦੇ ਨਾਲ-ਨਾਲ ਮਹੀਨਾਵਾਰ ਭੁਗਤਾਨ ਯੋਜਨਾਵਾਂ ਲਈ ਅਫੋਰਡੇਬਲ ਚਾਈਲਡ ਕੇਅਰ ਬੈਨੀਫਿਟ ਅਧੀਨ ਉਪਲਬਧ ਹੈ। ਯੇਲਟਾਊਨ ਰਾਉਂਡ ਹਾਊਸ ਸਟੇਸ਼ਨ ਦੇ ਨੇੜੇ ਤੜਕੇ ਚਾਕੂ ਮਾਰਨ ਤੋਂ ਬਾਅਦ ਵੈਨਕੂਵਰ ਪੁਲਿਸ ਵਿਭਾਗ ਜਿਹੜਾ ਉਹ ਸ਼ੁੱਕਰਵਾਰ ਨੂੰ ਮੌਕੇ ਤੇ ਪਹੁੰਚਿਆ। ਵੀ ਪੀ ਡੀ ਦਾ ਕਹਿਣਾ ਹੈ ਕਿ ਇਹ ਉਹ ਘਟਨਾ ਦੀ ਜਾਂਚ ਕਰ ਰਹੇ ਨੇ ਜੋ ਮੇਨਲੈਂਡ ਦੇ ਹੈਮਿਲਟਨ ਸੜਕਾਂ ਦੇ ਨੇੜੇ ਇੱਕ ਕੰਡੋ ਬਿਲਡਿੰਗ ਦੇ ਬਾਹਰ ਦੁਪਹਿਰ ਇੱਕ ਵਜੇ ਤੋਂ ਪਹਿਲਾਂ ਜਿਹੜੀ ਝਗੜੇ ਦੇ ਦੌਰਾਨ ਸ਼ੁਰੂ ਹੋਈ ਤੇ ਇਹ ਘਟਨਾ ਵਾਪਰੀ। ਕਾਂਸਟੇਬਲ ਤਾਨੀਆ ਦਾ ਕਹਿਣਾ ਹੈ ਕਿ ਚਾਕੂ ਮਾਰਨ ਤੋਂ ਬਾਅਦ ਸ਼ੱਕੀ Yale town round house station ਦੇ ਵੱਲ ਨੂੰ ਭੱਜੇ ਅਤੇ ਇਸ ਤੋਂ ਇਲਾਵਾ ਪੀੜਤ ਨੇ ਉਹਨਾਂ ਦਾ ਪਿੱਛਾ ਵੀ ਕੀਤਾ। ਅਧਿਕਾਰੀ ਪੀੜਤ ਤੇ ਸ਼ੱਕੀ ਦੋਵਾਂ ਨੂੰ ਉਸ ਖਤਰੇ ਵਿੱਚ ਲੱਭਣ ਦੇ ਯੋਗ ਸਨ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਪੀੜਤ ਨੂੰ ਹਸਪਤਾਲ ਲਿਜਾਇਆ ਗਿਆ। ਪੀੜਤ ਅਨੁਸਾਰ ਬੱਤੀ ਸਾਲਾ ਪੀੜਤ ਨੂੰ ਗੰਭੀਰ ਪਰ ਜਾਨਲੇਵਾ ਸੱਟਾਂ ਨਾਲ ਹਸਪਤਾਲ ਲਿਜਾਇਆ ਗਿਆ। ਪੀੜਤ ਦੀ ਬਾਂਹ ਦੇ ਵਿੱਚ ਚਾਕੂ ਮਾਰਿਆ ਗਿਆ ਸੀ ਤੇ ਉਹਨੇ ਅੱਗੇ ਕਿਹਾ ਕਿ ਅਠਾਰਾਂ ਸਾਲਾ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਹਿਰਾਸਤ 'ਚ ਲਿਆ ਗਿਆ ਹੈ। ਮੇਨਲੈਂਡ ਸਟਰੀਟ ਦੇ ਨਾਲ ਸਟੇਸ਼ਨ ਤੋਂ ਸਿਰਫ ਦੋ ਦਰਵਾਜ਼ਿਆਂ ਦੀ ਕੌਂਡੋ ਇਮਾਰਤ ਦੇ ਵਿੱਚ ਖੂਨ ਦੇ ਛਿੱਟੇ ਵੀ ਜਿਹੜੇ ਉਹ ਦਿਖਾਈ ਦਿੱਤੇ ਅਤੇ B C emergency health service ਦਾ ਕਹਿਣਾ ਹੈ ਕਿ ਉਹਨਾਂ ਨੂੰ ਬਾਰਾਂ ਵੱਜ ਕੇ ਤਰਤਾਲੀ ਮਿੰਟ ਤੇ ਘਟਨਾ ਵਾਲੀ ਥਾਂ ਦੇ ਉੱਤੇ ਬੁਲਾਇਆ ਗਿਆ ਸੀ। ਪੁਲਿਸ ਨੇ ਘਟਨਾ ਸਥਾਨ ਦੇ ਉੱਤੇ ਹੋਏ ਸਟੇਸ਼ਨ ਨੂੰ ਅਸਥਾਈ ਤੌਰ ਤੇ ਬੰਦ ਕਰ ਦਿੱਤਾ। ਸਵੇਰੇ ਸਟੇਸ਼ਨ ਤੇ ਯਾਤਰੀਆਂ ਦੇ ਲਈ ਦੁਬਾਰਾ ਖੋਲ੍ਹਿਆ ਗਿਆ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਤੁਹਾਨੂੰ ਯਾਦ ਹੋਣਾ ਪਿੱਛੇ ਜਿਹੇ ਜਿਹੜੀ ਅਲਬਰਟਾ ਸਰਕਾਰ ਆ, ਉਹਨਾਂ ਨੇ ਇਹ ਕਿਹਾ ਸੀਗਾ ਵੀ ਜਦੋਂ ਪ੍ਰੋਵਿੰਸ ਆਈ ਮੀਨ ਮਿਊਨਿਸਪਲ ਇਲੈਕਸ਼ਨਸ ਹੋਣੀਆਂ, ਉਹਦੇ ਵਿੱਚ ਜਿਹੜੀਆਂ ਪਾਰਟੀਆਂ ਹੈਗੀਆਂ ਉਹ ਬਣਾ ਕੇ ਕੈਂਡੀਡੇਟ ਖੜ੍ਹੇ ਕੀਤੇ ਜਾ ਸਕਦੇ ਆ। ਹਾਲਾਂਕਿ ਉਸ ਗੱਲ ਦਾ ਵਿਰੋਧ ਜਿਹੜਾ ਸੀਗਾ ਜੀ ਸਾਰਿਆਂ ਪਾਸਿਆਂ ਤੋਂ ਹੋਇਆ ਸੀਗਾ। ਉਹਨਾਂ ਨੇ ਸਰਵੇ ਕੀਤਾ ਸੀ, ਲੋਕਾਂ ਨੇ ਵੀ ਉਸ ਗੱਲ ਦਾ ਵਿਰੋਧ ਕੀਤਾ ਤੇ ਜਿੰਨੇ ਵੀ ਟਾਊਨ ਤੇ ਸ਼ਹਿਰ ਸੀਗੇ ਉਹਨਾਂ ਨੇ ਵੀ ਕੋਈ ਸੱਤਰ ਪਰਸੈਂਟ ਦੇ ਕਰੀਬ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਵੀ ਜੇ ਇਸ ਤਰ੍ਹਾਂ ਪਾਰਟੀਬਾਜ਼ੀ ਹੋਣ ਲੱਗ ਪਈ ਮਿਊਨਿਸਪੈਲਿਟੀਜ਼ ਦੇ ਵਿੱਚ ਵੀ ਉਹ ਕੋਈ ਬਾਹਲੀ ਵਧੀਆ ਗੱਲ ਨਹੀਂ ਹੋਣੀ। ਪਰ ਸਰਕਾਰ ਨੇ ਪਾਸ ਕਰ ਦਿੱਤਾ ਉਹ, ਤੇ ਹੁਣ ਐਡਮਿੰਟਨ ਸ਼ਹਿਰ ਵਿੱਚ ਪਹਿਲੀ ਜਿਹੜੀ ਇੱਕ ਪਾਰਟੀ ਹੈ ਜੀ ਜਿਹੜੀ ਅਪਰੂਵ ਕੀਤੀ ਗਈ ਆ ਐਡਮਿੰਟਨ ਇਲੈਕਸ਼ਨਸ ਵੱਲੋਂ, ਉਹਦਾ ਨਾਂ ਹੈਗਾ ਪੇਸ। ਪੇਸ ਦਾ ਮਤਲਬ ਹੈ ਜੀ Principled Accountable Coalition for Edmonton, ਔਰ ਇਹ ਪਹਿਲੀ ਮਿਊਨਿਸਪਲ ਪੋਲੀਟੀਕਲ ਪਾਰਟੀ ਬਣ ਗਈ ਆ ਜਿਹੜੀ ਆਉਂਦੀਆਂ ਚੋਣਾਂ ਦੇ ਵਿੱਚ ਇਲੈਕਸ਼ਨ ਲੜੇਗੀ। ਉਹ ਕਹਿੰਦੇ ਵੀ ਜਿਹੜਾ ਸਾਡਾ ਗੋਲ ਆ ਇਸ ਪਾਰਟੀ ਦਾ ਉਹ ਸਿਰਫ ਇਹੀ ਆ, ਕਾਮਨ ਸੈਂਸ ਗੱਲਬਾਤ ਕਰਨੀ, ਪ੍ਰੈਕਟੀਕਲ ਤੇ ਫਿਸਕਲੀ ਪ੍ਰੂਡੈਂਟ, ਯਾਨੀ ਪੈਸੇ ਧੇਲਾ ਜਿਹੜਾ ਆ ਉਹ ਵੇਸਟ ਨਹੀਂ ਕਰਨਾ, ਉਹ ਸਾਡਾ ਕਹਿੰਦੇ ਵੀ ਮੇਨ ਫੋਕਸ ਰਵੇਗਾ। ਉਹ ਕਹਿੰਦੇ ਅਸੀਂ ਬਾਰਾਂ ਸੌ ਸਤਵੰਜਾ ਸਿਗਨੇਚਰ ਵਾਲੀ ਜਿਹੜੇ ਜੀ ਇਹਨਾਂ ਨੂੰ ਫਾਈਲ ਜਿਹੜੀ ਆ ਸੌਂਪੀ ਸੀਗੀ ਇਲੈਕਸ਼ਨ ਐਡਮਿੰਟਨ ਵਾਲਿਆਂ ਨੂੰ, ਤੇ ਉਹਨਾਂ ਨੇ ਦਸੰਬਰ ਦਸੰਬਰ ਉੱਨੀ ਨੂੰ ਇਹ ਦਿੱਤੇ ਸੀਗੇ ਜੀ, ਤੇ ਉਹ ਕਹਿੰਦੇ ਵੀ ਸਾਨੂੰ ਹੁਣ ਇਹ ਕੱਲ੍ਹ ਯਾਨੀ ਕਿ ਉਹ ਮਿਲ ਗਈ ਆ ਅਪਰੂਵਲ ਜਿਹੜੀ ਉਹਨਾਂ ਨੇ ਦੇ ਦਿੱਤੀ ਆ। ਤੇ ਉਹ ਕਹਿੰਦੇ ਵੀ ਬੜਾ ਲੰਬਾ ਚੌੜਾ ਪ੍ਰੋਸੈਸ ਸੀਗਾ, ਪਰ ਚਲੋ ਸਾਡੇ ਲਈ ਉਹ ਕਹਿੰਦੇ ਠੀਕ ਰਿਹਾ। ਹੁਣ ਹੋਰ ਹਜੇ ਕੋਈ ਵੀ ਪਾਰਟੀ ਜਿਹੜੀ ਆ ਉਹ ਨਹੀਂ ਬਣਾਈ ਗਈ। ਇੱਕ ਐਡਮਿੰਟਨ ਸ਼ਹਿਰ ਦੇ ਕਾਉਂਸਲਰ ਨੇ ਟਿਮ ਕਾਰਟਨਰ ਹੋਰੀ, ਉਹ ਵੀ ਉਹ ਵੈਸੇ ਮੇਅਰ ਦੇ ਉਮੀਦਵਾਰ ਵੀ ਆ, ਉਹ ਵੀ ਕਹਿੰਦੇ ਵੀ ਮੈਂ ਵੀ ਇੱਕ ਪਾਰਟੀ ਜਿਹੜੀ ਆ ਆਪਣੀ ਉਹ ਬਣਾਉਣੀ ਆ ਤਾਂ ਕਿ ਜਿਹੜੀਆਂ ਇਹ ਇਲੈਕਸ਼ਨਾਂ ਉਹਦੇ ਵਿੱਚ ਉਹ ਰਨ ਕਰ ਸਕਣ। ਇਹ ਜਿਹੜੀ ਪਾਰਟੀ ਆ ਪੇਸ, ਇਹਦੇ 'ਚ ਉਹਨਾਂ ਨੇ ਆਪਣੇ ਕੈਂਡੀਡੇਟ ਆਲਰੇਡੀ ਦੱਸੇ ਆ ਜੀ। ਉਹਨਾਂ ਦੀ ਵੈਬਸਾਈਟ ਆ, ਉਹਦੇ 'ਤੇ ਉਹਨਾਂ ਦੱਸਿਆ। ਇੱਕ ਤਾਂ ਹੈ ਫੇਮੈਸਟਰ, ਕ੍ਰਿਸਟੀਨ ਹੇਨਜ਼, ਡੇਵਿਡ ਸਟਾਰਕੋ, ਡੋਨਲਡ ਗ੍ਰਿੰਬਲ ਤੇ ਡੱਗ ਮੇਨ। ਇਹ ਡੱਗ ਮੇਨ ਹੋਰੀ ਅੱਗੇ ਬ੍ਰੌਡਕਾਸਟਰ ਵੀ ਰਹੇ, ਇੱਥੇ ਰੇਡੀਓ ਪ੍ਰੋਗਰਾਮ ਵੀ ਕਰਿਆ ਕਰਦੇ ਸੀ, ਟੈਲੀਵਿਜ਼ਨ ਦਾ ਪ੍ਰੋਗਰਾਮ ਵੀ ਕਰਦੇ ਸੀਗੇ ਔਰ ਕੰਜ਼ਰਵੇਟਿਵ ਪਾਰਟੀ ਵੇਲੇ ਇਹ ਇੱਥੇ ਐਮ ਐਲ ਏ ਵੀ ਰਹੇ ਨੇ ਔਰ ਮਿਨਿਸਟਰ ਵੀ ਰਹੇ ਸੀਗੇ ਕਲਚਰ ਡਿਪਾਰਟਮੈਂਟ ਦੇ। ਔਰ ਇਹ ਜਦੋਂ ਕਲਚਰ ਡਿਪਾਰਟਮੈਂਟ ਦੇ ਮਿਨਿਸਟਰ ਹੋਇਆ ਕਰਦੇ ਸੀ, ਇਹਨਾਂ ਨੇ ਉਹ ਕਲਚਰ ਡਿਪਾਰਟਮੈਂਟ ਦਾ ਭੋਗ ਵੀ ਆ ਇਹੀ ਪਾ ਗਏ ਸੀਗੇ ਡੱਗ ਮੇਨ ਹੋਰੀ, ਇਹ ਉਹ ਸ਼ਖਸ ਨੇ ਜੀ। ਸੋ ਉਹਨਾਂ ਜਿਹੜੀ ਨਾ ਹੁਣ ਇਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਕੋਲ ਇਹੋ ਜਿਹਾ ਕਿਹੜਾ ਮੰਤਰ ਹੈਗਾ ਜਿਹਦਾ ਕਰਕੇ ਤੁਸੀਂ ਮਤਲਬ ਇਹ ਇਲੈਕਸ਼ਨ ਲੜਨ ਜਾ ਰਹੇ ਆ, ਤੇ ਉਹ ਫੈਮੈਸਟਰ ਨੇ ਇਹ ਗੱਲ ਦੱਸੀ ਆ। ਉਹ ਕਹਿੰਦੀ ਵੀ ਦੇਖੋ, ਜਿਹੜਾ ਨਾ ਲੋਕੀ ਬਹੁਤ ਫਰਸਟ੍ਰੇਟ ਹੋਏ ਆ, ਗੁੱਸੇ 'ਚ ਨੇ ਲੋਕ। ਉਹ ਖਾਸ ਕਰਕੇ ਉਹਨਾਂ ਇੱਕ ਐਗਜ਼ਾਮਪਲ ਦਿੱਤੀ, ਉਹ ਕਹਿੰਦੇ ਵੀ ਆਪਣੇ ਸ਼ਹਿਰ ਦੇ ਵਿੱਚ, ਕਹਿੰਦੀ ਮੈਂ ਇੱਕ ਵਾਰੀ ਇੱਕ ਜ਼ੋਨਿੰਗ ਮੀਟਿੰਗ ਹੋ ਰਹੀ ਸੀ ਜਿਹਦੇ ਵਿੱਚ ਜਾ ਕੇ ਮੈਂ ਗੱਲਬਾਤ ਕੀਤੀ ਸੀਗੀ। ਉਹਦੇ 'ਚ ਆਉਂਦੇ ਇੱਕ ਇਹਨਾਂ ਨੇ ਡੈਂਸੀਫਿਕੇਸ਼ਨ ਦੀ ਗੱਲ ਕੀਤੀ ਸੀ ਔਰ ਦੂਸਰਾ ਬਾਈਕ ਲੇਨਸ ਦੀ। ਉਹ ਕਹਿੰਦੀ ਵੀ ਇਹ ਸਾਡਾ ਜਿਹੜਾ ਸ਼ਹਿਰ ਆ ਐਡਮਿੰਟਨ, ਇਹ ਵਿੰਟਰ ਸਿਟੀ ਆ, ਇੱਥੇ ਬਹੁਤੇ ਲੋਕ ਬਾਈਸਾਈਕਲ ਜਿਹੜੇ ਆ ਉਹ ਨਹੀਂ ਚਲਾਉਂਦੇ, ਖਾਸ ਕਰਕੇ ਸਿਆਲਾਂ ਦੇ ਵਿੱਚ ਤਾਂ ਬਿਲਕੁਲ ਬਹੁਤ ਘੱਟ ਆ। ਤੇ ਉਹ ਕਹਿੰਦੀ ਵੀ ਉਹਦੇ 'ਤੇ ਸੌ ਮਿਲੀਅਨ ਡਾਲਰ ਖਰਚ ਕਰ ਦੇਣਾ ਉਹ ਕੋਈ ਬਾਹਲੀ ਵਧੀਆ ਗੱਲ ਨਹੀਂ। ਸੋ ਇਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਦੇ ਮਨਾਂ ਵਿੱਚ ਗੁੱਸਾ ਆ ਤੇ ਉਸੇ ਗੁੱਸੇ ਨੂੰ ਇਹ ਟੈਪ ਕਰਦੇ ਹੋਏ ਜੀ ਜਿਹੜੀ ਇਹਨਾਂ ਨੇ ਪਾਰਟੀ ਬਣਾਈ ਆ ਤੇ ਹੁਣ ਇਲੈਕਸ਼ਨ ਲੜਨ ਜਾ ਰਹੇ ਨੇ। ਤੇ ਦੇਖੋ ਲੋਕਾਂ ਦਾ ਹੁੰਗਾਰਾ ਕਿਸ ਤਰ੍ਹਾਂ ਦਾ ਰਹਿੰਦਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।